ਭਗਵੰਤ ਮਾਨ, ਜਿਹਦੇ ਨਾ ਤਾਂ ਦਾੜ੍ਹੀ ਹੈ ਨਾ ਕੇਸ, ਜਿਹਨੂੰ ਸ਼ਰਾਬੀ ਸਿਰੇ ਦਾ ਕਹਿ ਕੇ ਸੰਬੋਧਿਤ ਕੀਤਾ ਜਾਂਦਾ, ਉਹਨੇ ਜਥੇਦਾਰ ਨੂੰ ਚੈਲੰਜ ਕਰਤਾ। ਕਹਿੰਦਾ ਮਿਲਦੇ ਹਾਂ ਪੂਰੇ ਸਬੂਤਾਂ ਦੇ ਨਾਲ। ਕਹਿੰਦਾ ਨਾਲੇ ਆਪਣੇ ਸਾਰੇ ਚੈਨਲਾਂ ਨੂੰ ਕਹਿ ਦਿਓ ਜੋ ਜੋ ਗੱਲ ਹੋਊਗੀ ਇੱਕ ਇੱਕ ਪਲ ਦੀ, ਇੱਕ ਇੱਕ ਮਿੰਟ ਦੀ ਖਬਰ ਖਬਰ ਜਿਹੜੀ ਹੈ ਲੋਕਾਂ ਦੇ ਮੋਬਾਈਲਾਂ 'ਚ ਪਹੁੰਚਣੀ ਚਾਹੀਦੀ ਹੈ, ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ। ਕਹਿੰਦੇ ਅਸੀਂ ਸਬੂਤਾਂ ਸਮੇਤ ਗੱਲ ਕਰਾਂਗੇ, ਉਹ ਟੀਵੀ ਚੈਨਲ ਦਾ ਤੇ ਤੇ ਆਰਾਮ ਨਾਲ ਗੱਲ ਕਰਾਂਗੇ, ਕੋਈ ਚੱਕਰ ਨਹੀਂ, ਜੋ ਤੁਸੀਂ ਕਹਿਣਾ ਕਰ ਲਓ। ਜਥੇਦਾਰ ਕਿਹਨਾਂ ਦੇ ਨੇ, ਕਿਹਨਾਂ ਦੇ ਹੱਕ 'ਚ ਤੇ ਹੱਕ 'ਚ ਇਹ ਸਟੇਟਮੈਂਟ ਹੁੰਦੀਆਂ ਨੇ ਇਹਨਾਂ ਦੀਆਂ, ਸਾਰਿਆਂ ਨੂੰ ਪਤਾ। ਐਸਜੀਪੀਸੀ ਤੇ ਅਕਾਲ ਤਖਤ ਤੇ ਬਾਦਲਾਂ ਦਾ ਕਬਜ਼ਾ ਹੈ ਤੇ ਬਾਦਲ ਹੋਣੀ ਜਿਵੇਂ ਨਚਾਉਣਾ ਚਾਹੁੰਦੇ ਨੇ ਉਵੇਂ ਨੱਚਦੇ ਨੇ। ਜਥੇਦਾਰਾਂ ਹਮੇਸ਼ਾ ਗੱਲ ਕਰੀ, ਜਦੋਂ ਵੀ ਕੋਈ ਬੰਦਾ ਕੋਈ ਵੀ ਬੰਦਾ ਉੱਠਦਾ ਹੈ, ਚਾਹੇ ਉਹਦੀ ਦਾੜ੍ਹੀ ਕੱਟੀ ਹੋਵੇ, ਸਿਰੇ ਦਾ ਸ਼ਰਾਬੀ ਹੋਵੇ, ਕੋਈ ਉਹਨੂੰ ਨਿਤਨੇਮ ਨਾਲ ਨਹੀਂ ਲੈਣਾ ਦੇਣਾ ਕੁਛ ਉਹਨੂੰ। ਉਹ ਬੰਦਾ ਜੇ ਜਥੇਦਾਰਾਂ ਨੂੰ ਟਾਰਗੇਟ ਕਰਦਾ ਤੇ ਜਥੇਦਾਰ ਕਹਿੰਦੇ ਨੇ ਕਿ ਯਾਰ ਇਹ ਬੰਦਾ ਤਾਂ ਅਕਾਲ ਤਖਤ ਦੇ ਨਾਲ ਮੱਥਾ ਲਾ ਲਾ ਰਿਹਾ ਹੈ। ਜਿਹਨੇ ਜਿਹਨੇ ਅਕਾਲ ਤਖਤ ਦੇ ਨਾਲ ਮੱਥਾ ਲਾਇਆ ਉਹਨਾਂ ਦਾ ਰਿਹਾ ਕੱਖ ਨਹੀਂ। ਗੱਲ ਤਾਂ ਇਹ ਹੈ, ਸਵਾਲ ਤਾਂ ਤੁਹਾਨੂੰ ਹੁੰਦੇ ਨੇ, ਸਰਕਾਰਾਂ ਦੇ ਸਰਕਾਰੀ ਜਥੇਦਾਰ ਆਓ, ਸਵਾਲ ਤੁਹਾਨੂੰ ਹੁੰਦੇ ਨੇ, ਪਰ ਆਪਣੇ ਤੇ ਸਵਾਲ ਨਾ ਆਉਣ ਦੇ ਲਈ, ਦੂਏ ਤੇ ਬੱਬਰ ਸ਼ੇਰ ਵਾਂਗੂ ਗਰਜਣ ਦੇ ਲਈ ਅਕਾਲ ਤਖਤ ਤੇ ਦਾ ਅਕਾਲ ਤਖਤ ਦਾ ਸਹਾਰਾ ਲੈ ਕੇ ਫਿਰ ਇਹ ਜੋ ਕਰਨਾ ਚਾਹੁੰਦੇ ਨੇ ਉਹ ਕਰਦੇ ਨੇ, ਆਪਣੇ ਆਕਾ ਦੇ ਹੱਕ ਦੇ ਵਿੱਚ ਭੁਗਤਦੇ ਨੇ। ਅੱਜ ਦੇ ਟਾਈਮ 'ਚ ਉਹੀ ਕੁਛ ਸਾਡੇ ਸਾਹਮਣੇ ਹੋ ਰਿਹਾ। ਖੈਰ, ਅੱਜ ਦੇ ਟਾਈਮ ਦੇ ਵਿੱਚ ਇੱਕ ਕੈਮਰੇ ਨੇ ਬਹੁਤ ਵੱਡੀ ਸਾਨੂੰ ਸੌਖਾ ਕਰ ਦਿੱਤਾ। ਕਿਤੇ ਵੀ ਕੁਝ ਵੀ ਹੋ ਰਿਹਾ ਹੈ, ਮਿੰਟ ਮਿੰਟ ਦੀ ਤੁਹਾਡੀ ਖਬਰ, ਪਲ ਪਲ ਦੀ, ਸੈਕਿੰਡ ਸੈਕਿੰਡ ਦੀ ਖਬਰ ਜਿਹੜੀ ਹੈ ਉਹ ਲੋਕਾਂ ਤੱਕ ਪਹੁੰਚ ਰਹੀ ਹੈ। ਸੱਚਾਈ ਦਾ ਅਸਲ ਦੇ ਵਿੱਚ ਪਤਾ ਲੱਗ ਰਿਹਾ ਕਿ ਅਸਲ ਦੇ ਵਿੱਚ ਸੱਚਾਈ ਕੀ ਹੈ। ਸਾਨੂੰ ਧਰਮ ਦੇ ਨਾਂ ਤੇ, ਰੱਬ ਦੇ ਨਾਂ ਤੇ ਇੰਨਾ ਜ਼ਿਆਦਾ ਸਾਡੇ ਦਿਮਾਗ ਦੇ ਵਿੱਚ, ਸਾਡੇ ਮਾਈਂਡ ਨੂੰ ਬ੍ਰੇਨ ਵਾਸ਼ ਕੀਤਾ ਗਿਆ ਹੈ ਕਿ ਤੁਸੀਂ ਜੇ ਨਿਤਨੇਮ ਨਹੀਂ ਕਰਦੇ, ਤੁਸੀਂ ਦਾੜ੍ਹੀ ਨਹੀਂ ਰੱਖੇ, ਤੁਸੀਂ ਗਾਤਰੇ ਨਹੀਂ ਪਾਏ ਤੇ ਤੁਹਾਨੂੰ ਕੋਈ ਹੱਕ ਨਹੀਂ ਹੈ ਪਾਠ ਕਰਨ ਦਾ। ਜੇ ਬਾਣੀ ਜਿਹੜੀ ਹੈ ਤੁਸੀਂ ਐਦਾਂ ਨਹੀਂ ਪੜ੍ਹ ਸਕਦੇ, ਜੇ ਬਾਣੀ ਗਲਤ ਪੜ੍ਹ ਲਈ ਤੇ ਤੁਹਾਨੂੰ ਪਾਪ ਲੱਗੂਗਾ। ਆਪ ਜਿਹੜੇ ਇਹ ਜਥੇਦਾਰ ਨੇ, ਜਿਹਨੀ ਲੰਬੀਆਂ ਲੰਬੀਆਂ ਦਾੜ੍ਹੀਆਂ ਰੱਖੀਆਂ ਹੋਈਆਂ ਨੇ, ਗਾਤਰੇ ਲੰਬੇ ਲੰਬੇ ਪਾਏ ਹੋਏ ਨੇ, ਪੱਗਾਂ ਖੱਟੇ ਪੀਲੇ ਕਲਰ ਦੀਆਂ ਬੰਨ੍ਹੀਆਂ ਹੋਈਆਂ ਨੇ, ਆਪ ਜੋ ਚਾਹਣ ਕਰਦੇ ਨੇ। ਮੈਂ ਹਰ ਵਾਰੀ ਗੱਲ ਕਰਦਾ, ਅਕਾਲ ਤਖਤ ਤੇ ਜਿੰਨੇ ਵੀ ਜਥੇਦਾਰ ਆਏ ਨੇ ਕਿਹਨਾਂ ਦੇ ਹੱਕ 'ਚ ਭੁਗਤੇ ਨੇ? ਉਹ ਇੱਕ ਹੈਗਾ ਨਾ ਜਥੇਦਾਰ ਜਿਹਨੇ ਪੀ ਐਚ ਡੀ ਕੀਤੀ ਹੋਈ ਸੀ, ਹਰਪ੍ਰੀਤ, ਕਿੰਨਾ ਰੌਲਾ ਪਾਇਆ ਉਹਨੇ ਜਦੋਂ ਉਹਨੂੰ ਸੀਟ ਤੋਂ ਹਟਾਇਆ ਗਿਆ ਕਿ ਬਾਦਲ ਹੋਣੀ ਆਹ ਕਰਦੇ ਨੇ, ਦੇਖੋ ਇੰਨੇ ਦਾ ਖਰਚਾ ਹੁੰਦਾ ਹੈ, ਇੰਨੇ ਦਾ ਕੰਮ ਕਰਾਇਆ ਇਹਨਾਂ ਨੇ, ਪੈਸਾ ਖਾਧਾ ਹੈ ਇਹਨਾਂ ਨੇ, ਸਾਰਾ ਪੈਸਾ ਆਪਣੀ ਜੇਬ 'ਚ ਪਾਇਆ ਹੈ। ਜਦੋਂ ਸੀਟ ਤੇ ਬੈਠੇ ਸੀ, ਤੁਹਾਡੇ ਕੋਲ ਇੱਕ ਸੀਟ ਸੀ, ਇੱਕ ਅਹੁਦਾ ਸੀ, ਜਦੋਂ ਤੁਸੀਂ ਅਕਾਲ ਤਖਤ ਤੇ ਬੈਠੇ ਸੀ ਉਦੋਂ ਕਿਉਂ ਨਹੀਂ ਬੋਲਦੇ? ਉਦੋਂ ਕਿਉਂ ਤੁਸੀਂ ਬਾਦਲਾਂ ਦੇ ਹੱਕ 'ਚ ਭੁਗਤਦੇ ਆ? ਪਤਾ ਹੈ ਲਿਫਾਫੇ ਬਣਦੇ ਆ, ਅਗਲਾ ਵੀ ਲਿਫਾਫਾ ਖਾ ਰਿਹਾ, ਉਹਦੇ ਵਿੱਚ ਸਾਨੂੰ ਵੀ ਕੁਝ ਬੁਰਕੀ ਪਾ ਰਿਹਾ, ਤੇ ਜੇ ਅਸੀਂ ਉਹਦੇ ਖਿਲਾਫ ਬੋਲਾਂਗੇ ਤਾਂ ਸਾਨੂੰ ਖਤਰਾ ਹੈ। ਹਾਂ, ਜਿੱਦਣ ਮੇਰਾ ਕੰਮ ਵਿਗਾੜਿਆ ਉੱਦਣ ਮੈਂ ਸੰਘਾ ਪਾੜਾਂਗਾ। ਗੱਲ ਫਿਰ ਤੁਹਾਡੀ ਸਿੱਖੀ ਦੀ ਨਾ ਹੋਈ, ਇਹ ਤਾਂ ਚੌਧਰਾਂ ਦੀ ਹੋਈ ਨਾ, ਇਹ ਗੁਰੂ ਨਾਨਕ ਦੀ ਗੱਲ ਤਾਂ ਨਹੀਂ ਹੋਈ, ਇਹ ਤਾਂ ਬਹਿਰੂਪੀਏ ਦੀ ਗੱਲ ਹੋਈ। ਮਤਲਬ ਤੁਸੀਂ ਚਾਹੁੰਦੇ ਹੋ ਅਸੀਂ ਗਾਤਰਾ ਪਾਇਆ ਹੈ, ਅਸੀਂ ਦਾੜ੍ਹੀ ਰੱਖੇ ਨੇ, ਅਸੀਂ ਇੱਕ ਹੱਥ ਦੇ ਵਿੱਚ ਗਾਤਰਾ ਫੜਿਆ ਹੋਇਆ ਹੈ, ਇੱਕ ਅਸੀਂ ਪਾਇਆ ਹੋਇਆ ਹੈ, ਸਾਡੇ ਤੇ ਮੋਨਾ ਬੰਦਾ ਕੋਈ ਆ ਕੇ, ਕੋਈ ਸ਼ਰਾਬੀ ਕਬਾਬੀ ਆ ਕੇ, ਕੋਈ ਦਾੜ੍ਹੀ ਕੱਟੀ ਵਾਲਾ ਆ ਕੇ ਸਾਨੂੰ ਕਿੱਦਾਂ ਸਵਾਲ ਕਰ ਜੇ? ਪਹਿਲਾਂ ਤੂੰ ਪੂਰੇ ਸਿੱਖ ਤਾਂ ਬਣ, ਸਿੱਖ ਹੀ ਸਿੱਖ ਨੂੰ ਸਵਾਲ ਪੁੱਛ ਸਕਦਾ ਯਾਰ। ਤੁਸੀਂ ਦੇਹਾਂ ਸ਼ਿੰਗਾਰ ਲਈਆਂ, ਤੁਸੀਂ ਦਿਮਾਗ ਨੂੰ ਤਾਂ ਸਿੱਖ ਬਣਾਇਆ ਹੀ ਨਹੀਂ।
ਗੁਰੂ ਨਾਨਕ ਦੇਵ ਜੀ ਦੀ ਸਿੱਧਾਂ ਨਾਲ ਗੋਸ਼ਟ ਹੁੰਦੀ ਹੈ, ਗੱਲਬਾਤ ਹੁੰਦੀ ਹੈ। ਸਿੱਧਾਂ ਸਿੱਧ ਕਹਿੰਦੇ ਨੇ ਕਵਣ ਗੁਰੂ ਤਿਸ ਕਾ ਤੂੰ ਚੇਲਾ। ਗੁਰੂ ਨਾਨਕ ਜੀ ਕਹਿੰਦੇ ਨੇ ਸ਼ਬਦ ਗੁਰੂ ਸੁਰ ਤੂੰ ਚੇਲਾ। ਕਹਿੰਦੇ ਸ਼ਬਦ ਮੇਰਾ ਗਿਆਨ ਗੁਰੂ ਹੈ, ਸ਼ਬਦ ਗੁਰੂ ਹੈ। ਉਹੀ ਸ਼ਬਦ ਗੁਰੂ ਦਸਾਂ ਦੇਹਾਂ ਦੇ ਵਿੱਚ ਜਦੋਂ ਉਹ ਜੋਤ ਪ੍ਰਗਟਦੀ ਰਹੀ ਹੈ ਗੁਰੂ ਗੋਬਿੰਦ ਸਿੰਘ ਜੀ ਤੱਕ, ਗਲਤ ਸਿਸਟਮ ਦੇ ਖਿਲਾਫ, ਗਲਤ ਤਾਨਾਸ਼ਾਹੀ ਸਿਸਟਮ ਦੇ ਖਿਲਾਫ ਆਵਾਜ਼ ਉੱਠਦੀ ਰਹੀ ਹੈ, ਪੁਜਾਰੀ ਦੇ ਖਿਲਾਫ ਆਵਾਜ਼ ਉੱਠਦੀ ਰਹੀ ਹੈ, ਜਿਹੜਾ ਰੱਬ ਔਰ ਧਰਮ ਦੇ ਨਾਂ ਤੇ ਲੁੱਟਦਾ ਸੀ, ਜਿਹੜਾ ਲੋਕਾਂ ਨੂੰ ਲੁੱਟਦਾ ਸੀ, ਜਾਤ ਪਾਤ ਦੇ ਨਾਂ ਤੇ ਲੁੱਟਦਾ ਸੀ। ਅੱਜ ਇਹਨਾਂ ਜਥੇਦਾਰਾਂ ਨੇ ਗੁਰੂ ਸਾਹਿਬਾਂ ਦਾ ਨਾਂ ਵਰਤ ਕੇ ਆਪਣੇ ਆਕਾ ਦੇ ਖਜ਼ਾਨੇ ਭਰਨ ਦੇ ਲਈ ਪੰਥ ਪੰਥ ਦਾ ਰੌਲਾ ਪਾ ਕੇ ਆਪ ਲੋਕਾਂ ਨੂੰ ਲੁੱਟਣਾ ਸ਼ੁਰੂ ਕੀਤਾ ਹੋਇਆ। ਤੁਸੀਂ ਇੱਕ ਰਹਿਤ ਮਰਿਆਦਾ ਦੀ ਗੱਲ ਕਰ ਰਹੇ ਸੀਗੇ, ਕਹਿੰਦੇ ਰਹਿਤ ਮਰਿਆਦਾ ਸੌ ਸਾਲ ਪੁਰਾਣੀ ਰਹਿਤ ਮਰਿਆਦਾ। ਮੈਨੂੰ ਦੱਸੋ, ਸਾਡੇ ਕੋਲ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ, ਕਿਤੇ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ ਕਿ ਤੁਸੀਂ, ਮੈਂ ਇੱਕ ਗੱਲ ਕਹੀ ਸੀ, ਉਹਦੇ 'ਚ ਕੋਈ ਟੋਪੀ ਦੀ ਗੱਲ ਲਿਖੀ ਹੋਈ ਹੈ ਕਿ ਟੋਪੀ ਪਾ ਕੇ ਬੰਦਾ ਧਾਰਮਿਕ ਸਥਾਨ 'ਚ ਨਹੀਂ ਆ ਸਕਦਾ? ਆ ਫਤਿਹਗੜ੍ਹ ਸਾਹਿਬ ਹੁਣ ਸ਼ਹੀਦੀ ਦਿਹਾੜੇ ਚੱਲਦੇ ਸੀਗੇ ਪਿੱਛੇ ਕੁ, ਟੋਪੀ ਪਾ ਕੇ ਜਿੰਨੇ ਮੁੰਡੇ ਸੀਗੇ ਉਹ ਬਾਹਰ ਸੀ, ਧਾਰਮਿਕ ਸਥਾਨ ਦੇ ਵਿੱਚ ਐਂਟਰ ਵੀ ਨਹੀਂ ਹੋਏ, ਪਰ ਉਹਨਾਂ ਨੂੰ ਉਹਨਾਂ ਦੇ ਸਿਰਾਂ ਤੇ ਟੋਪੀਆਂ ਲਾ ਇੱਦਾਂ ਲਾਹੀਆਂ ਗਈਆਂ ਜਿਵੇਂ ਪਤਾ ਨਹੀਂ ਕਿੱਡਾ ਕੁ ਬੜਾ ਗੁਨਾਹ ਕਰਤਾ। ਯਾਰ ਜੇ ਤੁਹਾਡਾ ਰਾਜ ਆ ਜਾਵੇ ਤੁਸੀਂ ਤਾਂ ਬੰਦੇ ਨੂੰ ਮਾਰ ਦੋਗੇ ਸਿੱਧਾ ਹੀ। ਤੁਹਾਡੇ ਜੇ ਤੁਹਾਨੂੰ ਤੁਹਾਡਾ ਦੇਸ਼, ਤੁਸੀਂ ਕਹੇ ਖਾਲਿਸਤਾਨ ਬਣਨਾ ਚਾਹੀਦਾ, ਸਿੱਖ ਰਾਜ ਆਉਣਾ ਚਾਹੀਦਾ, ਤੁਸੀਂ ਸਿੱਖ ਰਾਜ ਕਹਿੰਦੇ ਕਿਹਨੂੰ? ਤਾਨਾਸ਼ਾਹੀ ਸਿਸਟਮ ਨੂੰ ਸਿੱਖ ਰਾਜ ਕਹਿੰਦੇ ਹੋ। ਤੁਹਾਨੂੰ ਧੱਕਾ ਨਹੀਂ ਕਰਨ ਦਿੱਤਾ ਜਾਂ ਦੇਣ ਦਿੱਤਾ ਦੇਣ ਦਿੰਦੇ ਇਹ ਲੋਕ, ਕਿਉਂਕਿ ਕਾਨੂੰਨ ਬਣਿਆ ਹੋਇਆ ਧੱਕਾ ਸਮਾਨ ਕਾਨੂੰਨ ਸਾਰੇ ਲਈ ਬਰਾਬਰ ਹੈ। ਹੁਣ ਮੇਨ ਗੱਲ ਸਾਰੀ ਇਹ ਹੈ, ਜਿਹੜੇ ਸਰਕਾਰਾਂ ਰਾਹੀਂ ਸਰਕਾਰੀ ਜਥੇਦਾਰ ਚੁਣੇ ਜਾਂਦੇ ਨੇ, ਉਹਨਾਂ ਦਾ ਮਨਸ਼ਾ ਕਦੇ ਵੀ ਇਹ ਹੈ ਹੀ ਨਹੀਂ ਕਿ ਅਸੀਂ ਗੁਰੂ ਪਾਤਸ਼ਾਹ ਦੇ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਜਾਂ ਗੁਰੂ ਨਾਨਕ ਦੇਵ ਜੀ ਦੀ ਸੋਚ ਨੂੰ ਅਸੀਂ ਪ੍ਰਚਾਰ ਕਰਨਾ ਹੈ। ਸਾਢੇ ਤਿੰਨ ਸੌ ਸਰੂਪ ਦੀ ਗੱਲ ਹੋਈ ਸੀ, ਗੁਰੂ ਗ੍ਰੰਥ ਸਾਹਿਬ ਜੀ ਜਦੋਂ ਗਾਇਬ ਹੋਏ ਸੀ, ਉਹ ਸਰੂਪ ਦਾ ਤਾਂ ਪਤਾ ਤੱਕ ਨਹੀਂ ਲੱਗਿਆ। ਇਹ ਕਿਉਂ ਨਹੀਂ ਖੰਘਦੇ? ਇਹ ਕਿਉਂ ਨਹੀਂ ਖੰਘਦੇ ਜਥੇਦਾਰ? ਮੈਂ ਇੱਕ ਗੱਲ ਕੀਤੀ ਸੀ, ਮੈਂ ਕਿਹਾ ਐਸ ਜੀ ਪੀ ਸੀ ਦਾ ਅਰਬਾਂ ਖਰਬਾਂ ਦਾ ਬਜਟ ਹੈ, ਚਲੋ ਸਾਨੂੰ ਕੇਂਦਰ ਤੇ ਕੋਈ ਸਪੋਰਟ ਨਹੀਂ ਹੁੰਦੀ, ਪੰਜਾਬ ਹੈ ਇੱਕ ਛੋਟੀ ਜਿਹੀ ਸਟੇਟ ਹੀ ਕਹਿ ਲਓ ਜਿੱਥੇ ਅੱਜ ਦੇ ਟਾਈਮ ਦੇ ਵਿੱਚ ਧਰਮ ਪਰਿਵਰਤਨ ਹੋ ਰਿਹਾ ਹੈ, ਠੀਕ ਹੈ, ਕੋਈ ਸ਼ੱਕ ਨਹੀਂ ਧਰਮ ਪਰਿਵਰਤਨ ਹੋਣਾ ਹੀ ਹੈ। ਕਿਉਂਕਿ ਕਿਉਂ ਹੋਣਾ ਹੈ? ਕਿਉਂਕਿ ਤੁਸੀਂ ਦੁਤਕਾਰਿਆ ਹੈ ਆਪਣੇ ਬੰਦਿਆਂ ਨੂੰ। ਅੱਜ ਦੇ ਟਾਈਮ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਪੱਗਾਂ ਪੈਰਾਂ 'ਚ ਰੋਲੀਆਂ ਜਾ ਰਹੀਆਂ ਨੇ, ਤਾਂ ਧੱਕਾ ਦਿੱਤਾ ਜਾਂਦਾ ਹੈ ਬੰਦੇ ਨੂੰ, ਬੰਦੇ ਨੂੰ ਜਦ ਕਿ ਗੜ ਨਾਲ ਲਾਉਣਾ ਚਾਹੀਦਾ। ਗੁਰੂ ਸਾਹਿਬ ਗੜ ਨਾਲ ਲਾਉਂਦੇ ਨੇ, ਗੁਰੂ ਗ੍ਰੰਥ ਸਾਹਿਬ ਗੜ ਨਾਲ ਲਾਉਣ ਦੀ ਗੱਲ ਕਰਦੇ ਨੇ, ਇਹ ਧੱਕਾ ਦਿੰਦੇ ਨੇ ਬੰਦੇ ਨੂੰ, ਦੁਤਕਾਰਦੇ ਨੇ। ਇਸ ਕਰਕੇ ਲੋਕੀ ਟੁੱਟ ਰਹੇ ਨੇ। ਜਿਨ੍ਹਾਂ ਨੇ ਗੜ ਨਾਲ ਲਾਇਆ ਉਹਨਾਂ ਨੇ ਫੈਸਿਲਿਟੀਆਂ ਦੇਣ ਸ਼ੁਰੂ ਕਰ ਦਿੱਤੀਆਂ, ਉਹਨਾਂ ਨੇ ਧਰਮ ਪਰਿਵਰਤਨ ਵੀ ਕਰ ਲਏ ਤੇ ਉਹ ਉੱਧਰ ਦੇ ਹੋ ਕੇ ਰਹਿ ਗਏ। ਸਾਡਾ ਐਸ ਜੀ, ਮੈਂ ਗੱਲ ਕਰਦਾ ਐਸ ਜੀ ਪੀ ਸੀ ਦਾ ਅਰਬਾਂ ਖਰਬਾਂ ਦਾ ਬਜਟ ਹੈ, ਅਸੀਂ ਕੇਂਦਰ ਤੇ ਆਸ ਰੱਖਦੇ ਹਾਂ ਕਿ ਸਰਕਾਰ ਦੇਖੇ ਜੀ ਸਾਨੂੰ ਕੀ ਲੋੜ ਹੈ, ਅਸੀਂ ਤਾਂ ਬਸ ਪੰਥ ਪੰਥ ਕਹਿ ਕੇ ਆਪਣੇ ਖਜ਼ਾਨੇ ਪੂਰੇ ਕਰਨੇ ਆ। ਤੁਸੀਂ ਪੰਥ ਪੰਥ ਕਹਿੰਦੇ ਹੋ, ਕਿਹਨੂੰ ਪੰਥ ਕਹਿੰਦੇ ਹੋ? ਸੌ ਦੋ ਸੌ ਬੰਦਿਆਂ ਦਾ ਪੰਥ ਹੁੰਦਾ, ਢਾਈ ਸੌ ਬੰਦਿਆਂ ਦਾ ਪੰਥ ਹੁੰਦਾ। ਪੰਥ ਕਹਿੰਦੇ ਕਿਹਨੂੰ ਹੋ ਤੁਸੀਂ? ਜਿਹੜੇ ਤੁਸੀਂ ਸੌ ਦੋ ਸੌ ਬੰਦੇ ਆ ਜਿਹੜੇ ਲੁੱਟ ਰਹੇ ਨੇ, ਜਿਹੜੇ ਵੱਡੇ ਅਹੁਦਿਆਂ ਤੇ ਕਾਬਜ ਹੈ, ਧਿਰ ਧਿਰਾਂ ਨੇ ਜਿਹੜੀਆਂ, ਉਹਨਾਂ ਨੂੰ ਤੁਸੀਂ ਪੰਥ ਕਹਿੰਦੇ ਹੋ। ਤੁਹਾਡੇ ਲਈ ਆਮ ਲੋਕ ਤਾਂ ਪੰਥ ਹੈ ਹੀ ਨਹੀਂ। ਉਹ ਪਿੱਛੇ ਜਥੇਦਾਰ ਦਾੜ੍ਹੀਆਂ, ਤੁਸੀਂ ਕੇਸ ਰੱਖੋ, ਤੁਸੀਂ ਦਾੜ੍ਹੀ ਰੱਖੋ, ਤੁਸੀਂ ਦਸਤਾਰ ਸਜਾਓ। ਯਾਰ ਠੀਕ ਹੈ, ਦਸਤਾਰ ਜ਼ਰੂਰੀ ਹੈ, ਦਾੜ੍ਹੀ ਜ਼ਰੂਰੀ ਹੈ, ਗਾਤਰਾ ਜ਼ਰੂਰੀ ਹੈ, ਪਰ ਉਹ ਤੋਂ ਵੱਧ ਜ਼ਰੂਰੀ ਕੀ ਹੈ? ਕੁਆਲਿਟੀ।
ਤੁਹਾਡੇ ਵਰਗੇ ਬੰਦੇ ਦਾੜ੍ਹੀਆਂ ਰੱਖੀਆਂ ਹੋਈਆਂ ਨੇ, ਪੱਗਾਂ ਬੰਨ੍ਹੀਆਂ ਹੋਈਆਂ ਨੇ, ਗਾਤਰੇ ਪਾਏ ਹੋਏ ਨੇ, ਬਾਹਰ ਦੀ ਕੰਟਰੀ, ਫੋਰਨ ਕੰਟਰੀ ਦੇ ਵਿੱਚ ਛੋਟੇ ਛੋਟੇ ਗੋਰੀਆਂ ਦੀਆਂ ਕੁੜੀਆਂ ਦੇ ਨਾਲ ਉਹ ਗਲਤ ਕਰੀ ਜਾਂਦੇ ਨੇ, ਗੋਰਿਆਂ ਦੇ ਬੱਚਿਆਂ ਦੇ ਨਾਲ ਗਲਤ ਕਰਦੇ ਨੇ। ਇੱਕ ਪਿੱਛੇ ਕੁ ਮੈਂ ਇੱਕ ਮੈਂ ਦੇਖਿਆ ਗੁਰਸਿੱਖ ਬੰਦਾ ਚੌ ਚੌਦਾਂ ਸਾਲ ਦੀ ਕੁੜੀ, ਗੋਰੀ, ਕਿਸੇ ਗੋਰੀ ਦੀ ਕੁੜੀ ਨੂੰ ਫਸਾ ਕੇ ਕਹਿੰਦਾ ਮੈਂ ਫਰੈਂਡ ਹੈ ਤੇਰਾ। ਬੰਦਾ ਆਪ ਤੀਹ ਸਾਲਾਂ ਦਾ ਤੇ ਕੁੜੀ ਨੂੰ ਕਹਿੰਦਾ ਮੈਂ ਮੈਂ ਫਰੈਂਡ ਬਣਨਾ। ਉਧਰ ਤੇ ਗੋਰੀ ਦੀ ਕੁੜੀ ਨੇ ਆਪਣਾ ਦੋਸਤ ਬਣਾ ਲਿਆ, ਉਧਰੋਂ ਕੈਮਰਾ ਬੰਦੇ ਆ ਗਏ, ਕਹਿੰਦੇ ਤੂੰ ਕਿੱਦਾਂ ਕਹਿ ਸਕਦਾ ਕਿ ਫਰੈਂਡ ਬਣ ਗਈ ਇਹ ਕੁੜੀ, ਤੈਨੂੰ ਪਤਾ ਕਿੰਨੇ ਸਾਲ ਦੀ ਹੈ ਇਹ? ਚੌਦਾਂ ਸਾਲ ਦੀ ਹੈ, ਤੂੰ ਹੈਗਾ ਅਠਾਈਆਂ ਸਾਲਾਂ ਦਾ। ਇੰਨਾ ਗੰਦ ਭਰਿਆ ਪਿਆ, ਦਾੜ੍ਹੀਆਂ ਰਖਵਾਉਣ ਤੇ ਜ਼ੋਰ ਲਾਇਆ ਹੋਇਆ। ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਨਾ ਰੱਖੋ, ਰੱਖੋ, ਪਰ ਅੰਦਰ ਕੁਆਲਿਟੀ ਵੀ ਤਾਂ ਪੈਦਾ ਕਰੋ ਯਾਰ। ਜੇ ਅੰਦਰ ਸੋਚ ਹੀ ਨਾ ਹੋਈ ਗੁਰੂ ਨਾਨਕ ਵਰਗੀ, ਬਾਹਰੋਂ ਸਿਰਫ ਅਸੀਂ ਭੇਖ ਬਣਾ ਕੇ ਘੁੰਮਦੇ ਹਾਂ, ਕੀ ਫਾਇਦਾ? ਹੁਣ ਜਥੇਦਾਰ ਜੇ ਕਹੀ ਜਾਂਦੇ ਆ ਕਿ ਬਾਈ ਆਹ ਹੋਣਾ ਚਾਹੀਦਾ, ਠੀਕ ਹੈ, ਸਾਨੂੰ ਉਹ ਬੰਦਾ ਸਵਾਲ ਨਹੀਂ ਕਰ ਸਕਦਾ ਜਿਹਦੇ ਦਾੜ੍ਹੀ ਨਹੀਂ ਹੈ, ਜਿਹਦੇ ਕੇਸ ਨਹੀਂ ਹੈ, ਸਿਰੇ ਦਾ ਸ਼ਰਾਬੀ ਹੈ। ਇੱਕ ਏ ਆਈ ਦੇ ਨਾਲ ਫੋਟੋ ਬਣਾਈ ਹੋਈ ਹੈ, ਉਹ ਭਗਵੰਤ ਮਾਨ ਦੀ ਉਹ ਫੋਟੋ ਏ ਆਈ ਨਾਲ ਬਣੀ ਹੋਈ ਹੈ। ਉਹ ਕਹਿੰਦੇ ਭਿੰਡਰਾਂ ਵਾਲੇ ਤੇ ਦੇਖੋ ਜੀ ਪਿਸ਼ਾਬ ਕਰ ਰਿਹਾ, ਭਿੰਡਰਾਂ ਵਾਲੇ ਦੀ ਬੇਅਦਬੀ ਕਰ ਰਿਹਾ, ਭਿੰਡਰਾਂ ਵਾਲਾ ਤਾਂ ਕਦ ਦਾ ਉਹ ਹੋਇਆ ਵਾ ਯਾਰ, ਖਤਮ ਹੋਇਆ ਵਾ, ਮਰਿਆ ਮੁਰਿਆ ਵਾ। ਤੁਸੀਂ ਜਿਹਨੂੰ ਸ਼ਹੀਦ ਕਹਿੰਦੇ ਹੋ, ਠੀਕ ਹੈ, ਉਹ ਇੱਕ ਉਹ ਤਾਂ ਇਹ ਵੀ ਨਹੀਂ ਪਤਾ ਕਿ ਉਹ ਸੱਚੀ ਭਿੰਡਰਾਂ ਵਾਲੇ ਤੇ ਕਿਹਨੂੰ ਕੀ ਹੈ। ਇੱਕ ਫੋਟੋ ਦਿਖਾ ਰਹੇ ਆ, ਇੱਕ ਦਾਰੂ ਦਾ ਗਲਾਸ ਫੜਿਆ ਹੋਇਆ ਹੈ, ਏ ਆਈ ਦੀ ਫੋਟੋ ਹੈ, ਭਗਵੰਤ ਮਾਨ ਦੇ ਹੱਥ 'ਤੇ ਦਾਰੂ ਦਾ ਗਲਾਸ ਫੜਾਇਆ ਹੋਇਆ ਔਰ ਉਹ ਦਸਾਂ ਪਾਤਸ਼ਾਹੀਆਂ ਦੀ ਫੋਟੋ ਲੱਗੀ ਹੋਈ ਹੈ ਉੱਥੇ, ਉਹ ਦਾਰੂ ਦਾ ਜਿਹੜਾ ਗਲਾਸ ਫੜਿਆ ਹੋਇਆ ਜਿਹੜਾ ਉਹ ਗੁਰੂ ਸਾਹਿਬਾਂ ਦੀ ਫੋਟੋ ਦੇ ਨਾਲ ਟੱਚ ਕਰ ਰਿਹਾ ਹੈ, ਜਿਹਦਾ ਭੋਗ ਲਗਵਾਉਂਦੇ ਹਾਂ ਅਸੀਂ। ਮਤਲਬ ਬਣੀ ਹੋਈ ਹੈ ਸਾਰੀ ਏ ਆਈ ਨਾਲ। ਇਹਨਾਂ ਦਾ ਦੇਖੋ ਬੰਦੇ ਨੂੰ ਬਦਨਾਮ ਕਰਨ ਦਾ ਜਿਹੜਾ ਸਿਸਟਮ ਹੈ ਦੋਸਤੋ, ਅੱਜ ਬਦਨਾਮ ਕਰਨਾ ਕੋਈ ਬੜੀ ਸੁ ਛੋਟੀ ਛੋਟੀ ਬੜੀ ਗੱਲ ਨਹੀਂ ਹੈਗੀ। ਅੱਜ ਕੱਲ੍ਹ ਇੱਦਾਂ ਦੀਆਂ ਬਹੁਤ ਐਪਾਂ ਬਣ ਗਈਆਂ ਨੇ, ਬੰਦੇ ਨੂੰ ਬਦਨਾਮ ਕੀਤਾ ਜਾ ਸਕਦਾ ਸੌਖਾ। ਏ ਆਈ ਦੇ ਨਾਲ ਤੁਸੀਂ ਕਿਸੇ ਵੀ ਤਰੀਕੇ ਦੀਆਂ ਵੀਡੀਓ ਬਣਾ ਕੇ ਕੁਛ ਵੀ ਕਰ ਲਓ। ਏ ਆਈ ਦੀ ਵੀਡੀਓ ਬਣੀ ਹੈ, ਸਹੀ ਵੀਡੀਓ ਹੈ, ਕਿਹੀ ਹੈ, ਸੱਚੀ ਹੈ, ਰੀਅਲ ਵੀਡੀਓ ਹੈ, ਪਤਾ ਲੱਗ ਜਾਂਦਾ ਹੈ। ਟੈਕਨੀਕ ਦਾ ਜਿਹੜਾ ਬੰਦਾ ਇਸ ਚੀਜ਼ ਦਾ ਜ਼ਿਆਦਾ ਉਹ ਧਿਆਨ ਰੱਖਦਾ ਹੈ ਕਿ ਵੀਡੀਓ ਫੇਕ ਹੈ ਕਿ ਰੀਅਲ ਹੈ, ਉਹਨੂੰ ਪਤਾ ਲੱਗ ਜਾਂਦਾ ਕਿ ਵੀਡੀਓ ਫੇਕ ਹੈ। ਮੇਨ ਗੱਲ ਜਿਹੜੀ ਇਹ ਹੈ ਕਿ ਸਾਡੇ ਨੌਜਵਾਨ ਜਿਹਨੂੰ ਅਸੀਂ ਕਹਿੰਦੇ ਹਾਂ ਪੰਥ ਦਾ, ਅਸੀਂ ਪੰਥ ਪੰਥ ਕਹਿ ਕੇ ਅਸੀਂ ਆਪਣੇ ਖਜ਼ਾਨੇ ਭਰ ਰਹੇ ਹਾਂ, ਗੋਲਕਾਂ ਭਰ ਰਹੇ ਹਾਂ। ਤੁਹਾਨੂੰ ਚਾਹੀਦਾ ਸੀ ਜਿਹੜਾ ਪੈਸਾ ਐਸ ਜੀ ਪੀ ਸੀ ਕੋਲ ਹੈ, ਜਿਹੜਾ ਪੈਸਾ ਬਾਦਲਾਂ ਦੇ ਖਜ਼ਾਨਿਆਂ 'ਚ ਜਾ ਰਿਹਾ, ਉਹ ਪੈਸੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਬਾਹਰ ਜਾਣ ਤੋਂ ਰੋਕਿਆ ਜਾ ਸਕਦਾ ਸੀ। ਨੌਜਵਾਨਾਂ ਨੂੰ ਵਧੀਆ ਸਕੂਲ ਖੋਲ੍ਹੇ ਜਾਣੇ ਚਾਹੀਦੇ ਸੀ, ਵਧੀਆ ਯੂਨੀਵਰਸਿਟੀਆਂ ਖੋਲ੍ਹਦੇ, ਵਧੀਆ ਵਧੀਆ ਹੋਸਪਿਟੈਲਿਟੀ ਖੋਲ੍ਹਦੇ, ਜਿੱਥੇ ਲੋਕਾਂ ਨੂੰ ਬਾਹਰ ਨਾ ਜਾਣਾ ਪੈਂਦਾ ਸਟੇਟ ਦੇ। ਪਤਾ ਲੱਗਦਾ ਕਿ ਹਾਂ ਯਾਰ ਪੰਜਾਬ ਵਰਗੀ ਧਰਤੀ ਸਾਨੂੰ ਕਿਤੇ ਨਹੀਂ ਲੱਭਦੀ। ਗੁਰੂ ਸਾਹਿਬ ਜੀ ਨੇ ਨਨਕਾਣਾ ਸਾਹਿਬ ਵਸਾਇਆ ਸੀ ਔਰ ਇੱਦਾਂ ਦਾ ਵਸਾਇਆ ਸੀ ਜਿੱਥੇ ਕੋਈ ਕਿਸੇ ਵੀ ਤਰੀਕੇ ਦਾ ਗਲਤ ਨਹੀਂ ਸੀ, ਧੋਖਾਧੜੀ ਨਹੀਂ ਸੀ। ਜਿੱਥੇ ਜਿੱਥੇ ਗੁਰੂ ਸਾਹਿਬ ਜੀ ਰਹੇ ਨੇ ਉੱਥੇ ਉੱਥੇ ਇਹੋ ਜਿਹਾ ਸਿਸਟਮ ਬਣਾਇਆ, ਬੰਦੇ ਨੂੰ ਜਾਤ ਪਾਤ ਤੋਂ ਉੱਪਰ ਚੱਕਿਆ ਸੀ। ਜੋ ਉਸ ਸਮੇਂ ਰਿਸੋਰਸਸ ਸੀ ਗੁਰੂ ਸਾਹਿਬ ਜੀ ਨੇ ਪੂਰੇ ਵਰਤੇ। ਪਰ ਅੱਜ ਸਾਡੇ ਕੋਲ ਗੁਰੂ ਸਾਹਿਬਾਂ ਦੇ ਨਾਂ 'ਤੇ ਪੈਸੇ ਆ ਰਹੇ ਨੇ, ਅਸੀਂ ਆਪਣੇ ਖਜ਼ਾਨੇ ਭਰ ਰਹੇ ਹਾਂ। ਸਾਨੂੰ ਤਾਂ ਚਾਹੀਦਾ ਸੀ ਕਿ ਸਾਡਾ ਅਸੀਂ ਇਹ ਪੈਸੇ ਨੂੰ ਆਪਣੀ ਕੌਮ ਦੇ ਲੇਖੇ ਲਾਉਂਦੇ, ਪਰ ਅਸੀਂ ਕੌਮ ਨੂੰ ਲੁੱਟ ਕੇ ਉਹ ਪੈਸਾ ਬਾਦਲਾਂ ਦੇ ਜੇਬਾਂ 'ਚ ਭਰ ਰਹੇ ਹਾਂ। ਤੇ ਕੋਈ ਜੇ ਜਥੇਦਾਰਾਂ ਨੂੰ ਸਵਾਲ ਕਰ ਲਵੇ ਤੇ ਅਕਾਲ ਤਖਤ ਦਾ ਸਹਾਰਾ ਲੈ ਕੇ ਉਹਦੇ 'ਤੇ ਪੈ ਜਾਂਦੇ ਨੇ ਕਿ ਇਹ ਦੇਖੋ ਅਕਾਲ ਤਖਤ ਦੇ ਨਾਲ ਮੱਥਾ ਲਾਉਣ ਦੀ ਗੱਲ ਕਰ ਰਿਹਾ। ਗੱਲ ਤਾਂ ਇਹ ਹੈ ਕਿ ਜੋ ਤੁਸੀਂ ਅੱਜ ਤੱਕ ਕੀਤਾ ਹੈ, ਜਿਵੇਂ ਤੁਹਾਨੂੰ ਹਾਇਰ ਕੀਤਾ ਗਿਆ, ਜਿਵੇਂ ਪਿੱਛੇ ਕੁ ਰਘੁਵੀਰ ਸਿੰਘ ਸੀ, ਕਿਵੇਂ ਹਟਾਇਆ ਗਿਆ, ਕਿਵੇਂ ਪੱਗ ਬੰਨ੍ਹਾਈ ਹੋਈ ਗਈ, ਕਿਵੇਂ ਇੱਕਦਮ ਬੰਦਾ ਚੇਂਜ ਕਰ ਦਿੰਦੇ ਨੇ, ਲਾਹ ਕੇ ਪਰੇ ਮਾਰਦੇ ਨੇ, ਪਤਾ ਹੀ ਨਹੀਂ ਰਾਜ ਕਿਹਦਾ ਹੈ, ਤੁਹਾਡੇ ਸਾਹਮਣੇ ਆ ਸਾਰਾ ਕੁਝ। ਕਿਉਂਕਿ ਇਹ ਲੋਕਾਂ ਦੀਆਂ ਪੱਗਾਂ ਨਾ ਦੇਖੋ, ਇਹਨਾਂ ਦੇ ਗਾਤਰੇ ਨਾ ਦੇਖੋ, ਇਹਨਾਂ ਦੇ ਚੋਲੇ ਨਾ ਦੇਖੋ, ਇਹਨਾਂ ਦੇ ਦਾੜ੍ਹੇ ਨਾ ਦੇਖੋ, ਇਹਨਾਂ ਦਾ ਕਿਰਦਾਰ ਵੇਖੋ। ਤੁਹਾਨੂੰ ਇਹਨਾਂ ਦਾ ਕਿਰਦਾਰ ਦੱਸੂਗਾ ਸਾਰਾ ਕੁਝ ਕਿ ਇਹ ਲੋਕੀ ਕਿੰਨੇ ਕੁ ਸਗੇ ਨੇ ਗੁਰੂ ਸਾਹਿਬਾਂ ਦੇ, ਗੁਰੂ ਗ੍ਰੰਥ ਸਾਹਿਬ ਦੇ ਕਿੰਨੇ ਕੁ ਸਗੇ ਨੇ ਤੇ ਗੁਰੂ ਸਾਹਿਬਾਂ ਦੇ ਪ੍ਰਤੀ ਵਫਾਦਾਰੀ ਕਿੰਨੀ ਕੁ ਹੈ ਇਹਨਾਂ ਦੇ ਅੰਦਰ।